ਲੋਕ ਉਹਨੂੰ ਪੂਜਾ ਕਰਨ ਆਉਂਦੇ ਨੇ ਉਹਦੀ ਇਹਦਾ ਮਤਲਬ ਇਹ ਆ ਕਿ ਰਾਵਣ ਜੀ ਵੀ ਪੂਜਣ ਯੋਗ ਸੀ ਤੇ ਉਹਨਾਂ ਵਿੱਚ ਬਹੁਤ ਸਾਰੀਆਂ ਈਸ਼ਾਈਆਂ ਚੰਗਾਈਆਂ ਸੀਗੀਆਂ ਬਹੁਤ ਸਾਰੇ ਗੁਣ ਸੀਗੇ ਸੋ ਲੋਕ ਉਹਨਾਂ ਨੂੰ ਪੂਜਣ ਆਉਂਦੇ ਨੇ ਕਿਸੇ ਵੀ ਜਾਤ ਕਿਸੇ ਵੀ ਵਰਗ ਕਿਸੇ ਵੀ ਧਰਮ ਦੇ ਸਾਰੇ ਲੋਕ ਇੱਥੇ ਆਉਂਦੇ ਨੇ ਤੇ ਉਹਨਾਂ ਨੂੰ ਨਤਮਤ ਨਤਮਤਕ ਹੋ ਕੇ ਜਾਂਦੇ ਨੇ ਇਹ ਆਪਣੇ ਲਈ ਪਹਿਲ ਵਾਸਤੇ ਆਲੀ ਮਾਨ ਦੀ ਗੱਲ ਆ ਕਿਉਂਕਿ ਰਾਵਣ ਜੀ ਜੋ ਸੀਗੇ ਚਾਰ ਵੇਦਾਂ ਦੇ ਗਿਆਤਾ ਸੀਗੇ ਔਰ ਇਹ ਠੀਕ ਨਾ ਵੀ ਹਾਲਾਤਾਂ ਦੇ ਬਦ ਸੋ ਕੇ ਉਹਨਾਂ ਨੇ ਜੰਗ ਲੜੀ ਇਹ ਅਲੱਗ-ਦਾਲਾ ਪਰ ਫਿਰ ਵੀ ਜੋ ਦਸਹਿਰਾ ਉਹ ਬਦੀ ਤੇ ਨੇਕੀ ਦੀ ਜਿੱਤ ਦਾ ਪ੍ਰਤੀਕ ਆ ਅਸੀਂ ਸਾਰਿਆਂ ਨੂੰ ਤੁਹਾਨੂੰ ਤੁਹਾਡੇ ਪਰਿਵਾਰਾਂ ਨੂੰ ਸਾਰੇ ਭਾਈਚਾਰੇ ਨੂੰ ਬਹੁਤ-ਬਹੁਤ ਮੁਬਾਰਕ ਦਿੰਦੇ ਆ ਤੇ ਅਹਿਦ ਕਰਦੇ ਆਂ ਕੇ ਸਾਨੂੰ ਰਾਮਚੰਦਰ ਜੀ ਵੱਲੋਂ ਦਿਖਾਏ ਹੋਏ ਮਾਰਗ ਤੇ ਚੱਲਣਾ ਚਾਹੀਦਾ ਤੇ ਮੇਰੇ ਨਾਲ ਸਟੇਟ ਡੈਲੀਗੇਟ ਸਰਦਾਰ ਤਾਰਾ ਸਿੰਘ ਜੀ ਅਤੇ ਸਟੇਟ ਡਿਸਟ੍ਰਿਕਟ ਡੈਲੀਗੇਟ ਸਤਕਾਰਯੋਗ ਮੇਰੇ ਛੋਟੇ ਵੀਰ ਮਨਦੀਪ ਸਿੰਘ ਬੁੱਪਰ ਸਾਹਿਬ ਬੈਠੇ ਨੇ ਬਾਕੀ ਤੁਹਾਨੂੰ ਫੁੱਲ ਕੀ ਬਿਆਨ ਕਰ ਸਕਦੇ ਨੇ ਜੀ ਬਹੁਤ ਬਹੁਤ ਧੰਨਵਾਦ ਬੁੱਪਰ ਸਾਹਿਬ ਤੁਸੀਂ ਕੀ ਵਿਚਾਰ ਸ਼ੇਅਰ ਕਰਨਾ ਚਾਹੁੰਦੇ ਹੋ ਜੀ ਪਹਿਲਾਂ ਮੈਂ ਫਤਿਹ ਅਰਜ਼ ਕਰਦਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਫਤਿਹ ਮੈਂ ਤਾਂ ਸਾਰੇ ਵਾਸਤੇ ਮੇਰੇ ਵੱਡੇ ਵੀਰ ਅਵਤਾਰ ਸਿੰਘ ਨੇ ਜੋ ਵੀ ਗੱਲ ਕਹੀ ਆ ਬਹੁਤ ਹੀ ਵਿਸਤਾਰਪੂਰਵਕ ਗੱਲ ਇਹਨਾਂ ਨੇ ਸ਼ੇਅਰ ਕਰੀ ਆ ਇਹਨਾਂ ਦੀ ਗੱਲਾਂ ਨਾਲ ਮੈਂ ਪੂਰਾ ਸਹਿਮਤ ਆ ਮੈਂ ਇਹ ਸਭਤੀ ਦੇ ਨਾਲ ਆਪਣੇ ਵੱਲੋਂ ਆਪਣੀ ਪਾਰਟੀ ਵੱਲੋਂ ਸਰੋਵਰ ਇਕਾਲੀ ਜਲ ਵੱਲੋਂ ਅਤੇ ਆਪਣੀ ਦੁਕਾਨ ਵੱਲੋਂ ਸਭ ਵੱਲੋਂ ਉਹ ਪਰ ਰੈਡਿੰਗ ਕੰਪਨੀ ਵੱਲੋਂ ਸਾਰਿਆਂ ਨੂੰ ਬਹੁਤ-ਬਹੁਤ ਮੈਂ ਮੁਬਾਰਕਾ ਦਿੰਦਾ ਜੀ ਇਹਨੇ ਕਹਿੰਦਾ ਹੋਇਆ ਮੈਂ ਵਾਹ ਉਪਰੇ ਸਾਹਿਬ ਕੋਈ ਤੁਸੀਂ ਰਾਮਲੀਲਾ ਦੇ ਬਾਰੇ ਚ ਗੱਲ ਕਰਨੀ ਚਾਹਦੇ ਹੋ ਜੀ ਮੈਂ ਲੱਖਾ ਜੀ ਇਹ ਗੱਲ ਕਹਿਣਾ ਚਾਹੁੰਦਾ ਵੀ ਜਿਹੜੇ ਕਲਾਕਾਰ ਵੀਰ ਆਪਣੇ ਮਾਲਵਾ ਨਰਮਕਟ ਕਲੱਬ ਪਾਇਬ ਲੋ ਜਿਹੜੇ ਕਲਾਕਾਰ ਕਲਾਕਰੀ ਪੇਸ਼ ਕਰ ਰਹੇ ਨੇ ਉਹਨਾਂ ਵੀਰਾਂ ਦਾ ਵੀ ਬਹੁਤ ਬਹੁਤ ਧੰਨਵਾਦ ਆ ਜਿਹੜੀ ਉਹ ਆਪਣੇ ਇਸ ਦਰਸ਼ਕ ਨੂੰ ਮਤਲਬ ਪੂਰਾ ਸੰਭੀ ਬੈਠੇ ਆ ਉਸ ਚੀਜ਼ ਨੂੰ ਆਪਣੇ ਹਰੇਕ ਸਾਲ ਦੀ ਤਰ੍ਹਾਂ ਆਪਣੀ ਕਲਾਕਾਰੀ ਪੇਸ਼ ਕਰਦੇ ਆ ਉਹਨਾਂ ਵੀਰਾਂ ਦਾ ਬਹੁਤ ਬਹੁਤ ਧੰਨਵਾਦ ਆ ਤੇ ਮੈਂ ਇੰਨਾ ਹੀ ਕਹਿੰਦਾ ਹੋਇਆ ਬਿਲਕੁਲ ਸਹੀ ਗੱਲ ਬੋਲ ਰਹੇ ਆ ਜੀ ਅੱਜ ਕੱਲ ਕਿਸੇ ਬਹੁਤ ਸਮਾਂ ਨਹੀਂ ਹੈ ਕਿਸੇ ਕੋਲ ਇਸ ਚ ਉਹਨਾਂ ਵੱਲੋਂ ਸਮਾਂ ਕੱਢ ਕੇ ਕਿੰਨੀ ਮਿਹਨਤ ਕੀਤੀ ਜਾਂਦੀ ਹੈ ਉਹਨਾਂ ਵੱਲੋਂ ਵੀ ਦੇਖੋ ਰਾਤ ਦੇ 11 12 ਵਜੇ ਤੱਕ ਆਪਣਾ ਸਮਾਂ ਕੱਢ ਕੇ ਇਸ ਚੀਜ਼ ਨੂੰ ਪੇਸ਼ ਕਰਦੇ ਆ ਇਸ ਤੋਂ ਫਿਰ ਆਪਣੇ ਕਾਰੋਬਾਰ ਵੀ ਦੇਖਦੇ ਆ ਉਹਨਾਂ ਵੀਰਾਂ ਦਾ ਵੀ ਬਹੁਤ ਬਹੁਤ ਧੰਨਵਾਦ ਆ ਜਿਹੜੇ ਉਸ ਕੀ ਨੂੰ ਚੀਜ਼ ਨੂੰ ਮੌਕੇ ਤੇ ਮਤ ਸੰਭ ਕੇ ਉਹਨੂੰ ਪੇਸ਼ ਕਰ ਰਹੇ ਆ ਉਹ ਕਲਾਕਾਰੀ ਨੂੰ ਵੀ ਉਪਰੇ ਸਾਹਿਬ ਕੋਈ ਖਾਸ ਗੱਲ ਕਹਿਣੀ ਚਾਹਦੇ ਹੋ ਜੀ ਲਾਸਟ ਵਿੱਚ ਹਾਂਜੀ ਲੱਖਾ ਜੀ ਮੈਂ ਲਾ ਲਾਸਟ ਕੱਲੇ